ਇਹ ਜਿਹੜਾ ਕਰਨਲ ਬਾਠ ਵਾਲਾ ਇਸ਼ੂ ਹੋਇਆ ਸੀ ਤੇਰਾਂ ਤੇ ਚੌਦਾਂ ਦੀ ਰਾਤ ਨੂੰ ਅ, ਰਜਿੰਦਰਾ ਹਸਪੀਟਲ ਦੇ ਬਾਹਰ, ਉਹਦੇ 'ਚ ਉਹਨਾਂ ਦੀ ਜਿਹੜੀ ਇਨੀਸ਼ੀਅਲ ਸਟੇਟਮੈਂਟ ਸੀਗੀ, ਉਹਦੇ ਬੇਸਿਸ ਤੇ ਅਸੀਂ ਉਨੱਤਰ number F I R civil line 'ਚ ਦਰਜ ਕੀਤੀ ਹੈ, ਜਿਹਦੇ ਵਿੱਚ ਇੰਸਪੈਕਟਰ ਰੌਨੀ ਸਿੰਘ, ਇੰਸਪੈਕਟਰ ਸ਼ਮਿੰਦਰ, ਇੰਸਪੈਕਟਰ ਹਰਜਿੰਦਰ ਸਿੰਘ ਢਿੱਲੋਂ ਤੇ ਇੰਸਪੈਕਟਰ ਹੈਰੀ ਬੋਪਰਾਏ ਤੇ ਉਹਨਾਂ ਤੋਂ ਇਲਾਵਾ ਜਿਹੜੇ ਇਹਨਾਂ ਨੇ ਨਾਮ ਲਿਖਾਏ ਸੀ, ਉਹ ਸਾਰੇ ਵਿੱਚ ਐਡ ਕੀਤੇ ਗਏ ਨੇ। ਸੋ ਜਿਹੜੀ ਐਫ ਆਈ ਆਰ ਹੈ, ਇਹਨਾਂ ਦੀ ਇਨੀਸ਼ੀਅਲ ਸਟੇਟਮੈਂਟ ਦੇ ਅਕੋਰਡਿੰਗਲੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਕੀਤੀ ਗਈ ਹੈ। ਸੋ ਉਹਦੇ ਵਿੱਚ ਐਸ I T ਬਣਾ ਦਿੱਤੀ ਗਈ ਹੈ। ਐਸ I T ਜਿਹੜੀ ਸਾਡੇ ਮਾਨਯੋਗ ਡੀ ਜੀ ਪੀ ਸਾਹਿਬ ਨੇ ਆਰਡਰ ਕੀਤੇ ਨੇ, ਉਹਦੇ 'ਚ A D G P S P S Parmar sir ਨੇ, ਨਾਲ ਐਸ ਐਸ ਪੀ ਹੁਸ਼ਿਆਰਪੁਰ ਨੇ ਤੇ ਐਸ ਪੀ ਮਨਪ੍ਰੀਤ ਹੈ ਜਿਹੜੇ ਮੋਹਾਲੀ ਪੋਸਟਡ ਨੇ। ਸੋ ਇਹ ਸਿੱਟ ਹੁਣ ਇਹਦੇ ਵਿੱਚ ਅੱਗੇ ਤਫਤੀਸ਼ ਕਰੂਗੀ। ਇਨ ਐਡੀਸ਼ਨ ਜਿਹੜੇ ਬੰਦੇ ਐਫ ਆਈ ਆਰ 'ਚ ਨੋਮੀਨੇਟ ਹੋਏ ਨੇ, ਉਹਨਾਂ ਸਾਰਿਆਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਆਰਡਰਸ, ਟਰਾਂਸਫਰ ਆਰਡਰਸ ਸਾਰੇ ਡਿਸਟ੍ਰਿਕਟ ਤੋਂ ਬਾਹਰ ਕੀਤੇ ਗਏ ਨੇ। ਸੋ ਜਿਵੇਂ ਕਿ ਹੁਣ ਪਰਿਵਾਰ ਦੀ ਡਿਮਾਂਡ ਸੀਗੀ ਕਿ ਫਰੈਸ਼ ਐਫ ਆਈ ਆਰ ਦਰਜ ਕੀਤੀ ਜਾਵੇ, ਕਰਨਲ ਬਾਠ ਦੀ ਸਟੇਟਮੈਂਟ ਤੇ ਕੀਤੀ ਜਾਵੇ, ਸੋ ਐਫ ਆਈ ਆਰ ਦਰਜ ਕਰ ਲਈ ਗਈ ਹੈ। ਜਿਹੜੇ ਇਹਨਾਂ ਨੇ ਬੰਦੇ ਲਿਖਾਏ ਸੀ, ਸਾਰਿਆਂ ਨੂੰ ਨੋਮੀਨੇਟ ਕਰ ਲਿਆ ਗਿਆ ਤੇ ਜਿਹੜੀ ਅਗਲੀ ਤਫਤੀਸ਼ ਹੈ, ਉਹ ਸਿੱਟ ਵੱਲੋਂ ਕੀਤੀ ਜਾਊ।
ਸਰ, ਹੁਣ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਬਾਰ-ਬਾਰ ਮੰਗ ਕਰ ਰਹੀ ਹੈ ਕਿ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਹਜੇ ਵੀ ਕੋਈ ਕਮੀ ਰਹਿੰਦੀ ਹੈ ਲੱਗ ਰਹੀ?
ਨਹੀਂ, ਜਿਹੜੀਆਂ ਇਹਨਾਂ ਦੀਆਂ ਦੇਖੋ, ਪਹਿਲਾਂ ਸੀਗਾ ਕਿ ਐਫ ਆਈ ਆਰ ਉਹਨਾਂ ਦੇ ਬਿਆਨ ਤੇ ਕੀਤੀ ਜਾਵੇ, ਉਹ ਹੋ ਗਈ। ਸੀਨੀਅਰ ਆਫੀਸਰ ਦੇ ਲੈਵਲ ਦੀ ਸਿੱਟ ਬਣ ਗਈ। ਸੋ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਚਲੀ ਗਈ ਹੈ ਤਫਤੀਸ਼। ਜਿਹੜੇ ਮੁਲਾਜ਼ਮ ਸੀਗੇ ਜਿਨ੍ਹਾਂ ਤੇ ਪਰਚਾ ਦਰਜ ਹੋਇਆ, ਉਹ ਵੀ ਸਾਰੇ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਟਰਾਂਸਫਰ ਕਰ ਦਿੱਤੇ ਗਏ ਨੇ, ਸਾਰੇ ਸਸਪੈਂਡਡ ਨੇ। ਸੋ ਜਿਹੜੀਆਂ ਮੇਨ ਡਿਮਾਂਡ ਸੀਗੀਆਂ, ਉਹ ਸਾਰੀਆਂ ਅਸੀਂ ਪੂਰੀਆਂ ਕਰਤੀਆਂ ਇਹਨਾਂ ਦੀ। ਇਨ ਐਡੀਸ਼ਨ ਇਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਸੀ ਕਿ ਸਾਨੂੰ ਸਿਕਿਉਰਿਟੀ ਦੀ ਲੋੜ ਹੈ, ਸੋ ਉਹ ਵੀ ਇਹਨਾਂ ਨੂੰ ਦੋ ਪੀਐਸਓ ਰਾਤ ਨੂੰ ਪ੍ਰੋਵਾਈਡ ਕਰਾ ਦਿੱਤੇ ਗਏ ਨੇ ਤਾਂ ਜੋ ਇਹ ਮਹਿਸੂਸ ਕਰ ਸਕਣ ਕਿ ਇਹਨਾਂ ਨੂੰ ਕੋਈ ਖਤਰਾ ਨਹੀਂ।
ਕਹਿ ਰਹੀ ਹੈ ਕਿ ਹੁਣ ਕਹਿ ਰਹੀ ਹੈ ਕਿ ਗ੍ਰਿਫਤਾਰ ਵੀ ਕੀਤੇ ਜਾਣ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਉਹਨਾਂ ਨੂੰ।
ਦੇਖੋ, ਉਹ ਸਿੱਟ ਨੇ ਕਰਨੀ ਹੈ ਤਫਤੀਸ਼, ਸੋ ਉਹ ਸਿੱਟ ਦਾ ਜਿਹੜਾ ਡੋਮੇਨ ਹੈ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਉਹ ਸਿੱਟ ਆਊਗੀ, ਆਪਣੀ ਤਫਤੀਸ਼ ਸ਼ੁਰੂ ਕਰੇਗੀ, ਉਸ ਤੋਂ ਬਾਅਦ ਵੇਖਾਂਗੇ।
ਸਰ, ਕੋਈ ਟਾਈਮ ਬਾਉਂਡ ਕੀਤਾ ਜੀ ਇਨਕੁਆਇਰੀ ਦਾ ਕਿ ਇੰਨੇ ਸਮੇਂ?
ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਹੈ, ਉਹ ਅਸੀਂ ਪੰਤਾਲੀ ਦਿਨ ਦੀ ਟਾਈਮ ਬਾਉਂਡ ਕੀਤੀ ਹੈ ਤਾਂ ਜੋ ਜਿਹੜਾ ਸਸਪੈਂਸ਼ਨ ਤੋਂ ਬਾਅਦ ਡਿਪਾਰਟਮੈਂਟਲ ਇਨਕੁਆਇਰੀ ਹੋਣੀ, ਉਹਦਾ ਡਿਸੀਜਨ ਪੰਤਾਲੀ ਡੇਜ਼ 'ਚ ਹੋ ਜਾਵੇ।
ਬਹੁਤ ਵੱਡਾ ਧੰਨਵਾਦ ਹੈ, ਕਿਉਂਕਿ ਇਹ ਅੱਜ ਇਸ ਸਫਲਤਾ ਤੇ ਪਹੁੰਚਿਆ ਕਿਉਂਕਿ ਸਾਡੀ ਮੀਡੀਆ ਸਾਡੇ ਨਾਲ ਸੀ। ਤੁਹਾਡੇ ਲੋਕਾਂ ਲਈ ਮੈਂ hip hip hooray for media, hip hip hooray ਔਰ ਹਿੰਦੁਸਤਾਨ ਟਾਈਮਸ, ਮਿਸਟਰ ਕੌਸ਼ਲ, ਉਹਨਾਂ ਨੇ ਪਹਿਲਾ ਬੰਦਾ ਜਿਸਨੇ ਡਰੇ ਬਗੈਰ ਆਰਟੀਕਲ ਲਿਖਿਆ, ਬੋਲਿਆ ਮੈਂ ਲਿਖੂੰਗਾ। ਪੁਨੀਤ ਬਾਂਗਾ, ਹੈਲਪਲਾਈਨ ਪਟਿਆਲਾ, ਉਹਨਾਂ ਨੇ ਡਰੇ ਬਗੈਰ ਪੋਸਟ ਪਾਈ। ਔਰ ਇੱਕ ਮੇਰਾ ਬ੍ਰਦਰ ਹੈ ਜਿਸਨੂੰ ਮੈਂ ਭਰਾ ਕਹਿੰਦੀ ਹਾਂ, ਉਸਨੇ ਮੇਰਾ ਨਾਮ ਥੱਲੇ ਕਰ। ਮੈਂ ਇਹ ਕੋਈ ਪੋਲੀਟੀਕਲ ਇਸ਼ੂ ਨਹੀਂ ਹੈ ਜੀ, ਪੋਲੀਟੀਕਲ ਨਹੀਂ, ਇਹ ਇੱਕ ਜਨਤਾ ਦੀ ਲੜਾਈ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਚੀਜ਼ ਕਹਾਂਗੀ, ਜਿਹੜੀ ਵੀ ਲੜਾਈ ਅੱਜ ਤੋਂ ਬਾਅਦ, ਮੈਂ ਆਪਣੇ ਆਪ ਨੂੰ ਕਿਹਾ ਨਾ, ਮੈਂ ਝਾਂਸੀ ਦੀ ਰਾਣੀ ਹਾਂ, ਪੰਜਾਬ ਲਈ ਲੜੂੰਗੀ। ਹਰ ਇੱਕ ਲੜਾਈ, ਹਰ ਇੱਕ ਨਾਗਰਿਕ ਦੀ ਲੜਾਈ ਤੇ ਮੇਰੇ ਨਾਲ ਆ ਕੇ ਇਦਾਂ ਹੀ ਖੜੇ ਰਹੋ ਤੇ ਅਸੀਂ ਹਰ ਇੱਕ ਬੰਦੇ ਨੂੰ ਜਸਟਿਸ ਦਿਲਾਂਗੇ। ਇਹ ਤੁਹਾਡੇ ਮੈਂ ਜੀ ਕੋਈ ਕੋਈ ਪੋਲੀਟੀਕਲ ਪਾਰਟੀ ਨਹੀਂ, ਸੰਸਥਾ ਬਣਾਉਣ ਦੀ ਲੋੜ ਨਹੀਂ। ਮੇਰੇ ਨਾਲ ਸਾਰੀ ਦੁਨੀਆ ਖੜੀ ਹੈ। ਮੈਂ ਇਕੱਲੀ ਖੜੀ ਹੋ ਕੇ ਲੜੂੰਗੀ, ਹਰ ਇੱਕ ਬੰਦੇ ਦੇ ਨਾਲ ਜਾਊਂਗੀ, ਉਹਨਾਂ ਨੂੰ ਇਨਸਾਫ ਦਿਲਾਉਂਗੀ ਔਰ ਤੁਹਾਡਾ ਮੀਡੀਆ ਦਾ ਧੰਨਵਾਦ ਕਰੂੰਗੀ ਜਦੋਂ ਤੁਸੀਂ ਆ ਕੇ ਫਿਰ ਮੇਰੇ ਨਾਲ ਖੜੇ ਹੋਗੇ, ਕਿਉਂਕਿ ਅਸੀਂ ਸਾਰੇ ਇੱਕ ਪੰਜਾਬ ਦੇ ਨਾਗਰਿਕ ਹਾਂ, ਜਿਹੜੇ ਨਾਗਰਿਕਾਂ ਨੂੰ ਸਾਨੂੰ ਇੱਕ ਜਸਟਿਸ ਦਿਵਾਉਣਾ ਜ਼ਰੂਰੀ ਹੈ।
ਮੈਮ, ਐਫ I R ਦਰਜ ਹੋ ਗਈ ਹੈ, ਬਾਈ ਨੇਮ ਦਰਜ ਹੋ ਗਈ ਹੈ।
ਭਾਈ ਐਫ I ਉਹ ਜੀ ਅਜੇ ਸਾਨੂੰ ਪਤਾ ਨਹੀਂ ਹੈ ਕੁਝ ਵੀ ਜੀ। ਐਫ ਆਈ ਆਰ ਦਿੱਤੀ ਹੈ, ਮਗਰ ਸਸਪੈਂਸ਼ਨ ਆਰਡਰ ਦਾ ਸਾਨੂੰ ਪਤਾ ਨਹੀਂ ਹੈ ਕਿਹੜੇ ਸਸਪੈਂਡ ਹੋਏ, ਕਿਹਨਾਂ ਦਾ ਨਾਮ ਹੈ। ਐਸਐਸਪੀ ਸਾਹਿਬ, ਮੀਡੀਆ ਚ ਆ ਕੇ ਬੋਲੋ, ਅਜੇ ਤੱਕ ਡਰਦੇ ਕਿਉਂ ਪਏ ਹੋ? ਬਾਰਾਂ ਬੰਦਿਆਂ ਦੇ ਨਾਮ ਲੈਂਦੇ ਡਰਦੇ ਹੋ ਤਾਂ ਤੁਸੀਂ ਪੰਜਾਬ ਨੂੰ ਕਿੱਦਾਂ ਸੰਭਾਲੋਗੇ? ਪਟਿਆਲਾ ਦੇ ਰੱਖਿਆ ਕਿੱਦਾਂ ਕਰੋਗੇ?
Ma'am, D C ma'am ma'am D C ਨਾਲ
ਜੀ ਇਹ ਬੋਲਿਆ ਤਾਂ ਸਾਨੂੰ ਗਿਆ, ਮਗਰ ਅਜੇ ਸਾਨੂੰ ਜਦੋਂ ਐਸਐਸਪੀ ਸਾਹਿਬ ਮੀਡੀਆ ਤੇ ਦੱਸਣਗੇ ਬੰਦਿਆਂ ਦੇ ਨਾਮ, ਤਾਂ ਅਸੀਂ ਦੱਸ ਸਕਦੇ ਹਾਂ ਕੀ ਹੈ।
ਮੈਡਮ, ਮੈਮ, ਹੁਣ ਪੱਕਾ ਮੋਰਚਾ ਲੱਗੇਗਾ ਤੁਹਾਡਾ ਇਹ?
ਜੀ ਇਹ ਪੱਕਾ ਮੋਰਚਾ ਸਾਨੂੰ ਜਦ ਤੱਕ ਸੀਬੀਆਈ ਇਨਕੁਆਇਰੀ ਮਾਰਕ ਨਹੀਂ ਕਰਨਗੇ, ਐਸਐਸਪੀ ਸਾਹਿਬ ਦਾ ਐਸਐਸਪੀ ਸਾਹਿਬ ਨਾਲ ਕੋਈ ਰਾਤੀ ਢਾਈ ਵਜੇ ਐਫ ਆਈ ਆਰ ਕਰਾਈ, ਉਹ ਵੀ ਸਾਨੂੰ ਤੰਗ ਕਰਕੇ ਕਹਿੰਦੇ।
ਐਸਐਸਪੀ ਸਾਹਿਬ ਨਾਲ ਗੱਲ ਨਹੀਂ ਹੋਈ ਉਸ ਤੋਂ ਬਾਅਦ? ਕੱਲ ਤੋਂ ਬਾਅਦ ਗੱਲ ਨਹੀਂ ਹੋਈ?
ਰਾਤ ਤੁਹਾਡੀ ਡੀਸੀ ਮੈਡਮ ਦੇ ਨਾਲ ਵੀ ਗੱਲਬਾਤ ਹੋਈ ਹੈ?
ਜੀ ਡੀਸੀ ਮੈਡਮ ਦਾ ਮੈਂ ਧੰਨਵਾਦ ਕਰਦੀ ਹਾਂ। ਉਹ ਇੱਕ ਔਰਤ, ਮੈਂ ਅਗਰ ਚੰਡੀ ਬਣੀ ਹਾਂ, ਉਹ ਦੁਰਗਾ ਬਣੇਗੀ ਪਟਿਆਲੇ ਲਈ।
ਮੈਂ ਐਸਆਈਟੀ ਦਾ ਗਠਨ ਹੋਇਆਗਾ, ਐਸਆਈਟੀ ਦੇ ਬਾਰੇ?
ਜੀ ਸਾਨੂੰ ਕੋਈ ਮੈਂ ਕਮੈਂਟ ਨਹੀਂ, ਮੈਨੂੰ ਸਿਸਟਮ ਤੇ ਭਰੋਸਾ ਹੀ ਨਹੀਂ ਹੈ ਜਿਹੜੀ ਪੰਜਾਬ ਸਟੇਟ ਦਾ ਸਿਸਟਮ ਹੈ। ਇਹ ਇਨਕੁਆਇਰੀ ਸੀਬੀਆਈ ਜਾਣੀ ਚਾਹੀਦੀ ਹੈ। ਮੈਂ ਕਿਸੇ ਤੇ ਕੁਐਸਚਨ ਰੇਜ਼ ਨਹੀਂ ਕਰ ਰਹੀ, ਮਗਰ ਮੇਰੀ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਹੈ। ਅਗਰ ਸਾਨੂੰ ਜਸਟਿਸ ਚਾਹੀਦਾ ਪੰਜਾਬ ਨੂੰ ਤੇ ਸੀਬੀਆਈ ਜਾਣੀ ਚਾਹੀਦੀ ਹੈ।
ਮੈਮ, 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 ਇੱਕ ਸਵਾਲ ਹੋਰ ਹੈ। ਕੱਲ ਰਾਤ ਡੀਸੀ ਨਾਲ ਲੇਟ ਨਾਈਟ ਤੱਕ ਤੁਹਾਡੀ ਮੀਟਿੰਗ
ਜੀ ਹੋਈ ਸਾਰਾ, ਮੈਂ ਉਹਨਾਂ ਨੂੰ ਆਪਣੇ ਪੁਆਇੰਟ ਦੇ ਦਿੱਤੇ ਸੀ। ਮੈਂ ਕਿਹਾ ਸੀ, ਉਹ ਮੈਨੂੰ ਰਿਕੁਐਸਟ ਕਰ ਰਹੇ ਸੀ ਮੋਰਚਾ ਨਾ ਹੋਏ, ਤੁਸੀਂ ਮਨਾ ਕਰ ਦਿਓ। ਮੈਂ ਕਿਹਾ ਜੀ ਨਹੀਂ, ਇਹ ਮੋਰਚਾ ਮੇਰਾ ਕੱਲਿਆਂ ਦਾ ਨਹੀਂ ਹੈ, ਇਹ ਪੂਰੇ ਪੰਜਾਬ ਦਾ ਹੈ। ਇਹ ਮੁੱਦਾ ਮੇਰਾ ਨਹੀਂ ਹੈ, ਪੂਰੇ ਪੰਜਾਬ ਦਾ ਹੈ, ਕਿਉਂਕਿ ਇਹ ਚਾਰ ਗੁੰਡੇ ਅੱਜ ਨਹੀਂ ਕੱਢੇ ਤੇ ਏਦਾਂ ਦੇ ਵੀਹ ਗੁੰਡੇ ਪੈਦਾ ਹੋ ਜਾਣਗੇ। ਅਗਰ ਇਹ ਚਾਰ ਗੁੰਡਿਆਂ ਨੂੰ ਕੱਢਾਂਗੇ ਤਾਂ ਵੀਹ ਘੱਟ ਹੋਣਗੇ। ਬਸ ਜੀ, ਮੈਨੂੰ thank you ਜੀ। ਮੈਂ ਸਾ- ਮੈਨੂੰ ਕੋਈ ਪੋਲਿਟਿਕਸ ਪਾਰਟੀ ਨਹੀਂ ਚਾਹੀਦੀ, ਮੈਂ ਕਿਸੇ ਪੋਲਿਟਿਕਸ ਪਾਰਟੀ ਨਾਲ ਨਹੀਂ ਆ। ਮੈਂ ਮਹਾਰਾਣੀ ਜੀ ਨੂੰ ਵੀ ਹੱਥ ਜੋੜ ਕੇ ਕਿਹਾ ਸੀ, I will not give stage to any political party. ਇਹ ਇੱਕ ਨਾਗਰਿਕ ਦਾ ਮੁੱਦਾ ਹੈ, ਇਹ ਇੱਕ ਇਨਸਾਨੀਅਤ ਦਾ ਮੁੱਦਾ ਹੈ, ਪੋਲਿਟਿਕ ਮੁੱਦਾ ਨਹੀਂ ਹੈ।
Nobody can do it. I salute them. I salute my army. And ਜਿੱਦਾਂ ਸਾਡੇ ਜਵਾਨ ਔਰ ਸਾਡੇ ਅਫਸਰ ਅੱਗੇ ਬਾਰਡਰ ਤੇ ਲੜਦੇ ਨੇ ਔਰ ਗੋਲੀ ਖਾਏ ਬਗੈਰ ਵਾਪਸ ਨਹੀਂ ਆਉਂਦੇ, ਉਦਾਂ ਹੀ ਅੱਜ ਮੈਂ ਲੜੂੰਗੀ ਔਰ ਮੈਂ ਇੱਥੇ ਖੜੀ ਰਹੂੰਗੀ ਜਦ ਤੱਕ ਸਾਨੂੰ ਜਸਟਿਸ ਨਹੀਂ ਮਿਲੇਗਾ, because Punjab ਵਰਦੀ ਦੇ ਗੁੰਡਿਆਂ ਨੂੰ ਅਸੀਂ ਜੀਣ ਨਹੀਂ ਦੇਵਾਂਗੇ। ਅਸੀਂ ਕਿਸੇ ਦਾ ਸਾਥ ਨਹੀਂ ਦੇਵਾਂਗੇ। ਗਲਤ ਦਾ ਅਸੀਂ ਸਾਥ ਨਹੀਂ ਦਿੰਦੇ, ਗਲਤ ਅਸੀਂ ਕਰਦੇ ਨਹੀਂ। ਮੈਂ ਸਾਰੇ ਮੀਡੀਆ ਜਿਨ੍ਹਾਂ ਨੇ ਸਾਨੂੰ ਕਵਰ ਕੀਤਾ ਸੀਗਾ ਪਹਿਲੀ ਵਾਰ, I will ਮੈਂ ਪਹਿਲੇ ਤੁਹਾਨੂੰ I will request ਸਾਰੇ ਜਾਣੇ ਬੈਠ ਜਾਓ ਕਿ ਮੈਂ ਤੁਹਾਨੂੰ ਦੱਸ ਸਕਾਂ ਕਿ ਘਟਨਾ ਕੀ ਹੋਈ ਸੀ। ਫਤਿਹ ਹੋਏ। ਸੋ ਸ੍ਰੀ ਅਕਾਲ। ਦੂਜਾ, ਮੈਂ ਰਿਪਬਲਿਕ ਟੀਵੀ ਇੰਡੀਆ ਦਾ thanks ਕਰਨ ਚਾਹੁੰਦੀ ਹਾਂ, ਜਿਸ ਦੀ ਵਜ੍ਹਾ ਨਾਲ ਅੱਜ ਤੁਸੀਂ ਸਾਰੇ ਇਕੱਠੇ ਹੋ। ਜਿਹੜੀ ਮੇਰੀ ਫਰਸਟ ਉਹਨਾਂ ਨੇ ਸਟੇਟਮੈਂਟ ਲਿੱਤੀ, ਆਈ thanks republic TV. ਦੂਸਰਾ, ਸਾਡੇ ਸਾਰੇ ਵੈਟਰਨਸ ਔਰ ਐਕਸ ਸਰਵਿਸਮੈਨ, ਸਰਵਿਸ ਵਾਲੇ ਆਫੀਸਰ ਜੋ ਸਰਵ ਕਰ ਰਹੇ ਹਨ, ਉਹ ਸਾਰੇ ਮੇਰੇ ਪਟਿਆਲਾ ਵਾਸੀ, ਮੇਰੇ ਸਾਰੇ ਦੋਸਤ ਜੋ ਇੱਥੇ ਬੈਠੇ ਹਨ, ਜੋ ਮੈਨੂੰ ਜਾਣਦੇ ਹਨ, ਉਹਨਾਂ ਦਾ ਧੰਨਵਾਦ ਕਰਦੀ ਹਾਂ। ਨਾਓ ਇਹ ਤੁਹਾਨੂੰ ਸਾਰਿਆਂ ਨੂੰ ਘਟਨਾ ਪਤਾ ਹੈ। ਕ- ਘਟਨਾ ਨੂੰ ਬਾਰ-ਬਾਰ ਕਹਿੰਦੇ ਹੋਏ ਮੇਰਾ ਦਿਲ ਟੁੱਟਦਾ। I don't want to repeat that. ਮੈਂ ਨਹੀਂ ਕਹਿਣਾ ਚਾਹੁੰਦੀ ਕਿ ਸਾਡੇ ਨਾਲ ਕੀ ਬੀਤੀ ਹੈ। ਮੇਰੇ ਹਸਬੰਡ ਦਿੱਲੀ ਤੋਂ ਤਿਉਹਾਰ ਮਨਾਉਣ ਲਈ ਮੇਰੇ ਲਈ ਆਏ ਸੀ। ਇੱਥੇ ਬਹੁਤ ਸਾਰੇ ਮੇਰੇ ਦੋਸਤ ਹਨ ਜੋ ਉਸ ਤਿਉਹਾਰ ਮਨਾਉਣ ਲਈ ਮੇਰੇ ਲਈ ਵੇਟ ਕਰ ਰਹੇ ਸੀ, ਜਿਨ੍ਹਾਂ ਨੂੰ ਮੈਂ ਮੈਸੇਜ ਕੀਤਾ ਕਿ ਮੇਰੇ ਹਸਬੰਡ ਨਾਲ ਕੁਝ ਦੁਰਘਟਨਾ ਹੋ ਗਈ ਹੈ, ਕੱਲ ਹੋਲੀ ਨਹੀਂ ਮਨਾ ਸਕਦੇ। ਸਾਡੇ ਘਰ ਤੇ ਹਰੇ ਖੂਨ ਦੀ ਹੋਲੀ ਹੋ ਗਈ ਹੈ, ਹਰਾ ਖੂਨ ਕੱਢਿਆ ਗਿਆ ਬਾਹਰ। ਮੇਰੇ ਹੱਥ ਤੇ ਮੇਰੇ ਬੇਟੇ ਦਾ ਔਰ ਮੇਰੇ ਹਸਬੰਡ ਦਾ, ਮੇਰੀ ਪੂਰੀ ਬੈੱਡਸ਼ੀਟ ਔਰ ਚੁੰਨੀਆਂ 'ਚ ਖੂਨ ਪਿਆ ਹੋਇਆ ਸੀ, ਲਦੇ ਹੋਏ ਖੂਨ ਨਾਲ। ਇਹ ਪੁਲੇ ਪੰਜਾਬ ਪੁਲਿਸ ਦੇ ਗੁੰਡੇ ਹਨ। ਐਦਾਂ ਦੇ ਗੁੰਡਿਆਂ ਨੂੰ ਪੰਜਾਬ ਪੁਲਿਸ ਸ਼ੈਲਟਰ ਕਰ ਰਹੀ ਸੀ। ਅੱਜ ਨੌਂ ਦਿਨ ਬਾਅਦ ਕੱਲ ਰਾਤ ਨੂੰ ਢਾਈ ਵਜੇ ਤੁਹਾਡੇ ਸਾਰਿਆਂ ਦੇ ਮੇਰੇ ਨਾਲ ਖੜੇ ਹੋਣ ਲਈ ਉਸ ਤੋਂ ਬਾਅਦ ਐਫ ਆਈ ਆਰ ਲਿਖੀ ਗਈ ਔਰ ਰਾਤੀ ਢਾਈ ਵਜੇ ਮੇਰੇ ਕੋਲ ਐਫ ਆਈ ਆਰ ਲਿਖੀ ਗਈ। ਇਹ ਐਫ ਆਈ ਆਰ ਚੌਦਾਂ ਤਰੀਕ ਨੂੰ ਨਹੀਂ ਲਿਖੀ ਜਾ ਸਕਦੀ ਸੀ? ਐਸਐਸਪੀ ਸਾਹਿਬ, ਤੁਹਾਨੂੰ ਇਹ ਮੈਨੂੰ ਨਹੀਂ, ਪੂਰੀ ਜਨਤਾ ਨੂੰ ਜਵਾਬ ਦੇਣਾ ਹੈ ਕਿ ਇਹ ਐਫ ਆਈ ਆਰ ਚੌਦਾਂ ਤਰੀਕ ਨੂੰ ਜਦੋਂ ਮੈਂ ਤੁਹਾਨੂੰ ਇਨਫੋਰਮ ਕੀਤਾ, ਤੁਹਾਨੂੰ ਰਿਕੁਐਸਟ ਕੀਤੀ, ਕਿਉਂ ਨਹੀਂ ਲਿਖੀ ਗਈ? ਤੁਹਾਨੂੰ ਐਵੀਡੈਂਸ ਦਿਖਾਏ ਮੈਂ, ਕਿਉਂ ਨਹੀਂ ਲਿਖਿਆ ਗਿਆ ਤੁਸੀਂ? He is known as S S P ਦਾ ਦਰਜਾ ਕੀ ਹੁੰਦਾ ਹੈ? ਡਿਸਟ੍ਰਿਕਟ ਲਾਅ ਐਂਡ ਆਰਡਰ। ਔਰ ਡਿਸਟ੍ਰਿਕਟ ਲਾਅ ਐਂਡ ਆਰਡਰ ਤੁਸੀਂ ਖਰਾਬ ਕੀਤਾ। ਤੁਸੀਂ ਆਪਣੇ ਚਾਰ ਐਸਐਚਓ ਨੂੰ ਬਚਾਉਣ ਲਈ ਕਿਸ ਲਈ ਅੱਜ ਤੱਕ ਐਸਐਸਪੀ ਸਾਹਿਬ ਨੇ ਮੀਡੀਆ ਤੇ ਆ ਕੇ ਉਹ ਚਾਰ ਐਸਐਚਓ ਦਾ ਨਾਮ ਨਹੀਂ ਲਿੱਤਾ ਕਿ ਕਿਸ ਲਈ ਬਚਾ ਰਹੇ ਉਹਨਾਂ ਨੂੰ? ਜਨਤਾ ਨੂੰ ਜਵਾਬ ਚਾਹੀਦਾ ਹੈ। ਜਵਾਬ ਚਾਹੀਦਾ ਜਾਂ ਨਹੀਂ? ਕਿਸ ਕਿਸ ਨੂੰ ਜਵਾਬ ਚਾਹੀਦਾ, ਬੋਲੋ। ਚਾਰ ਐਸਐਚਓ ਜਿਹੜੇ ਯੂਨੀਫਾਰਮ ਤੇ ਗੁੰਡੇ ਹਨ, ਉਹਨਾਂ ਦਾ ਨਾਮ ਨਹੀਂ ਲੈ ਸਕੇ ਤੁਸੀਂ। ਤੁਸੀਂ ਮੈਨੂੰ ਕਹਿੰਦੇ ਹੋ I cannot take S H O ਦੇ ਨਾਮ, but you can take a colonel name in the media. How dare you take my husband's name, Colonel P S Bath and uh, rest officers? When you can't take your officer's name, you don't deserve to name my husband. You have defamed him. Now, ਮੇਰੀ ਪਹਿਲੀ ਮੰਗ ਰੱਖੀ ਗਈ ਸੀ, ਤੁਹਾਨੂੰ ਸਾਰਿਆਂ ਨੂੰ ਪਤਾ, ਐਫ ਆਈ ਆਰ ਨਹੀਂ ਹੋ ਰਹੀ ਸੀ, ਜੋ ਤੁਹਾਡੇ ਪ੍ਰੈਸ਼ਰ ਨਾਲ ਹੋਈ ਰਾਤੀ ਢਾਈ ਵਜੇ। I am thankful to D C Preeti ਜੀ। ਮੈਂ ਉਹਨਾਂ ਲਈ ਤੁਹਾਨੂੰ ਸਾਰਿਆਂ ਨੂੰ ਬੋਲਾਂਗੀ, ਇੱਕ ਵਾਰੀ ਗੁੱਡਵਿਲ ਜੈਸਚਰ ਤੇ Thanks ਕਰੋ। ਡੀਸੀ ਪ੍ਰੀਤੀ ਨੇ ਸਾਡਾ ਸਾਥ ਦਿੱਤਾ ਹੈ। She has stood by us as a pillar. ਇੱਕ ਲੇਡੀ ਨਾਲ ਇੱਕ ਲੇਡੀ ਖੜੀ ਹੋਈ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ। ਦੂਜਾ, ਜਿਹੜੇ ਗੁਰਤੇਜ ਢਿੱਲੋਂ ਸਾਹਿਬ ਇੱਥੇ ਖੜੇ ਹਨ, ਉਹ ਬਲੱਡ ਆਫ ਆਰਮੀ ਜਨਰਲ ਚੰਦਾ ਸਿੰਘ ਦੇ ਗ੍ਰੈਂਡਸਨ ਹਨ। ਉਹਨਾਂ ਦੇ ਫਾਦਰ ਕੈਪਟਨ ਸੀਗੇ। ਅੱਜ ਹਰੀ ਪੱਗ ਪਾ ਕੇ ਇਸ ਲਈ ਆਏ ਕਿਉਂਕਿ ਇਹਨਾਂ ਦੇ ਅੰਦਰ ਵੀ ਹਰਾ ਖੂਨ ਹੈ, ਕਿਉਂਕਿ ਹਰਾ ਖੂਨ ਹਰੇ ਖੂਨ ਲਈ ਬੋਲ ਰਿਹਾ। ਉਹਨਾਂ ਨੇ ਇੱਕ ਵਾਰੀ ਪਬਲਿਕ ਵਿੱਚ ਇਹ ਨਹੀਂ ਕਿਹਾ ਕਿ ਮੈਂ ਪੋਲੀਟੀਸ਼ੀਅਨ ਆ। ਉਹ ਸਾਂਢੂ ਲਈ ਲੜਦੇ ਨੇ, ਆਪਣੇ ਖੂਨ ਲਈ ਲੜਦੇ। ਔਰ ਇਸ ਚੀਜ਼ ਨੂੰ ਸਾਡੇ ਮੇਰੇ ਬ੍ਰਦਰ, ਜਿਸ ਨੂੰ ਮੈਂ ਕਹਿੰਦੀ ਆ, ਉਹ ਮੀਡੀਆ 'ਚ ਕਹਿੰਦੇ political issue. This is not a political issue, this is citizens issue, this is Punjab the issue. ਸਾਡੇ ਪੰਜਾਬ ਵਿੱਚ ਇਹ ਸਾਨੂੰ ਸਰਕਾਰ ਨਹੀਂ ਚਾਹੀਦੀ ਜਿਹੜੀ ਸਾਡਾ ਗ- ਕਿ ਜੋ ਸਾਡੇ ਲਾਅ ਐਂਡ ਆਰਡਰ ਖਰਾਬ ਕਰੇ। ਸਾਨੂੰ ਗੁੰਡੇ ਪੁਲਿਸ ਨਹੀਂ ਚਾਹੀਦੇ, ਸਾਨੂੰ ਪੁਲਿਸ ਇਹੋ ਜਿਹੀ ਚਾਹੀਦੀ ਜੋ ਸਾਡੀ ਸੁਰੱਖਿਆ ਕਰੇ, ਨਾ ਕਿ ਸਾਨੂੰ ਡੰਡਿਆਂ ਨਾਲ ਕੁੱਟੇ। ਤੋਂ ਜਨਤਾ ਨੂੰ ਲਾਅ ਐਂਡ ਆਰਡਰ ਤੋੜਨ ਦਾ ਕੋਈ ਅਸੀਂ ਨਹੀਂ ਇੱਧਰ ਰਾਈਟ ਕਰ ਰਹੇ, and we are doing a protest which is a peaceful protest to fight for justice for every citizen of India. ਮੇਰੇ ਅੰਦਰ ਇੱਕ ਖੂਨ ਹੈਗਾ ਜੋ ਹਰਾ ਖੂਨ ਹੈ, ਹਰਾ ਖੂਨ ਜੋ ਇੱਕ ਸਰਵਿਸਮੈਨ ਨੇ ਮੇਰੇ ਲਈ ਕੀਤਾ ਹੈ, nobody can do it. I salute them. I salute my army. And ਜਿੱਦਾਂ ਸਾਡੇ ਜਵਾਨ ਔਰ ਸਾਡੇ ਅਫਸਰ ਅੱਗੇ ਬਾਰਡਰ ਤੇ ਲੜਦੇ ਨੇ ਔਰ ਗੋਲੀ ਖਾਏ ਬਗੈਰ ਵਾਪਸ ਨਹੀਂ ਆਉਂਦੇ, ਉਦਾਂ ਹੀ ਅੱਜ ਮੈਂ ਲੜੂੰਗੀ ਔਰ ਮੈਂ ਇੱਥੇ ਖੜੀ ਰਹੂੰਗੀ ਜਦ ਤੱਕ ਸਾਨੂੰ ਜਸਟਿਸ ਨਹੀਂ ਮਿਲੇਗਾ, because Punjab ਵਰਦੀ ਦੇ ਗੁੰਡਿਆਂ ਨੂੰ ਅਸੀਂ ਜੀਣ ਨਹੀਂ ਦੇਵਾਂਗੇ। ਅਸੀਂ ਕਿਸੇ ਦਾ ਸਾਥ ਨਹੀਂ ਦੇਵਾਂਗੇ। ਗਲਤ ਦਾ ਅਸੀਂ ਸਾਥ ਨਹੀਂ ਦਿੰਦੇ, ਗਲਤ ਅਸੀਂ ਕਰਦੇ ਨਹੀਂ। ਮੈਂ ਸਾਰੇ ਮੀਡੀਆ ਜਿਨ੍ਹਾਂ ਨੇ ਸਾਨੂੰ ਕਵਰ ਕੀਤਾ ਸੀਗਾ ਪਹਿਲੀ ਵਾਰ, I will ਮੈਂ ਪਹਿਲੇ ਤੁਹਾਨੂੰ I will request ਸਾਰੇ ਜਾਣੇ ਬੈਠ ਜਾਓ ਕਿ ਮੈਂ ਤੁਹਾਨੂੰ ਦੱਸ ਸਕਾਂ ਕਿ ਘਟਨਾ ਕੀ ਹੋਈ ਸੀ। ਫਤਿਹ ਹੋਏ। ਸਤਿ ਸ੍ਰੀ ਅਕਾਲ। ਦੂਜਾ, ਮੈਂ ਰਿਪਬਲਿਕ ਟੀਵੀ ਇੰਡੀਆ ਦਾ thanks ਕਰਨ ਚਾਹੁੰਦੀ ਹਾਂ, ਜਿਸ ਦੀ ਵਜ੍ਹਾ ਨਾਲ ਅੱਜ ਤੁਸੀਂ ਸਾਰੇ ਇਕੱਠੇ ਹੋ, ਜਿਹੜੀ ਮੇਰੀ ਫਰਸਟ ਉਹਨਾਂ ਨੇ ਸਟੇਟਮੈਂਟ ਲਿੱਤੀ। I thanks Republic T V. ਦੂਸਰਾ, ਸਾਡੇ ਸਾਰੇ ਵੈਟਰਨਸ ਔਰ ਐਕਸ ਸਰਵਿਸਮੈਨ, ਸਰਵਿਸ ਵਾਲੇ ਆਫੀਸਰ ਜੋ ਸਰਵ ਕਰ ਰਹੇ ਹਨ, ਉਹ ਸਾਰੇ ਮੇਰੇ ਪਟਿਆਲਾ ਵਾਸੀ, ਮੇਰੇ ਸਾਰੇ ਦੋਸਤ ਜੋ ਇੱਥੇ ਬੈਠੇ ਹਨ, ਜੋ ਮੈਨੂੰ ਜਾਣਦੇ ਹਨ, ਉਹਨਾਂ ਦਾ ਧੰਨਵਾਦ ਕਰਦੀ ਹਾਂ। ਨਾਓ ਇਹ ਤੁਹਾਨੂੰ ਸਾਰਿਆਂ ਨੂੰ ਘਟਨਾ ਪਤਾ ਹੈ, ਘਟਨਾ ਨੂੰ ਬਾਰ-ਬਾਰ ਕਹਿੰਦੇ ਹੋਏ ਮੇਰਾ ਦਿਲ ਟੁੱਟਦਾ ਹੈ। I don't want to repeat that. ਮੈਂ ਨਹੀਂ ਕਹਿਣਾ ਚਾਹੁੰਦੀ ਕਿ ਸਾਡੇ ਨਾਲ ਕੀ ਬੀਤੀ ਹੈ। ਮੇਰੇ ਹਸਬੰਡ ਦਿੱਲੀ ਤੋਂ ਤਿਉਹਾਰ ਮਨਾਉਣ ਲਈ ਮੇਰੇ ਲਈ ਆਏ ਸੀ। ਇੱਥੇ ਬਹੁਤ ਸਾਰੇ ਮੇਰੇ ਦੋਸਤ ਹਨ ਜੋ ਉਸ ਤਿਉਹਾਰ ਮਨਾਉਣ ਲਈ ਮੇਰੇ ਲਈ ਵੇਟ ਕਰ ਰਹੇ ਸੀ, ਜਿਨ੍ਹਾਂ ਨੂੰ ਮੈਂ ਮੈਸੇਜ ਕੀਤਾ ਕਿ ਮੇਰੇ ਹਸਬੰਡ ਨਾਲ ਕੁਝ ਦੁਰਘਟਨਾ ਹੋ ਗਈ ਹੈ, ਕੱਲ ਹੋਲੀ ਨਹੀਂ ਮਨਾ ਸਕਦੇ। ਸਾਡੇ ਘਰ ਤੇ ਹਰੇ ਖੂਨ ਦੀ ਹੋਲੀ ਹੋ ਗਈ ਹੈ, ਹਰਾ ਖੂਨ ਕੱਢਿਆ ਗਿਆ ਬਾਹਰ। ਮੇਰੇ ਹੱਥ ਤੇ ਮੇਰੇ ਬੇਟੇ ਦਾ ਔਰ ਮੇਰੇ ਹਸਬੰਡ ਦਾ, ਮੇਰੀ ਪੂਰੀ ਬੈੱਡਸ਼ੀਟ ਔਰ ਚੁੰਨੀਆਂ 'ਚ ਖੂਨ ਪਿਆ ਹੋਇਆ ਸੀ, ਲੱਦੇ ਹੋਏ ਖੂਨ ਨਾਲ। ਇਹ ਪੁਲੇ ਪੰਜਾਬ ਪੁਲਿਸ ਦੇ ਗੁੰਡੇ ਹਨ। ਏਦਾਂ ਦੇ ਗੁੰਡਿਆਂ ਨੂੰ ਪੰਜਾਬ ਪੁਲਿਸ ਸ਼ੈਲਟਰ ਕਰ ਰਹੀ ਸੀ। ਅੱਜ ਨੌਂ ਦਿਨ ਬਾਅਦ ਕੱਲ ਰਾਤ ਨੂੰ ਢਾਈ ਵਜੇ ਤੁਹਾਡੇ ਸਾਰਿਆਂ ਦੇ ਮੇਰੇ ਨਾਲ ਖੜੇ ਹੋਣ ਲਈ।